ਇਹ ਲੰਮੇ ਰਾਡ ਪਾਏ ਹੋਏ ਆ ਜੀ, ਜਿਹੜੇ ਆ ਆਰ ਪਾਰ ਨੇ ਆ ਕਾਵਲੇ ਨੇ ਜਿਹੜੇ।
ਫਰੇਮ। ਠੀਕ ਹੈ, ਠੀਕ ਹੈ। ਆਹ ਦਿਖਾ ਦੇ ਬਈ ਨੂੰ, ਆਹ ਦੇਖੋ ਦੋਸਤੋ,
ਇਹ ਲੱਕੜ ਨੂੰ ਬੰਨ ਕੇ ਰੱਖਦੇ ਨੇਗੇ।
ਮਤਲਬ ਲੱਕੜ ਨੂੰ ਬੰਨ ਕੇ ਰੱਖਦੇ ਆ।
ਲੱਕੜ ਦੀ ਅਲਾਈਨਮੈਂਟ ਸਹੀ ਰਹਿੰਦੀ ਇਹਦੇ ਨਾਲ।
ਠੀਕ। ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਏ ਆ ਸੁਹਾਗਿਆਂ ਦੀ ਵੀਡੀਓ। ਆਪਾਂ ਸੁਹਾਗੇ ਖੇਤੀਬਾੜੀ ਦਾ ਇੱਕ ਅਨਿੱਖੜਵਾਂ ਅੰਗ ਰਹੇ ਨੇ, ਹਨਾ। ਭਾਵੇਂ ਕਿ ਅੱਜ ਕੱਲ ਕੰਪਿਊਟਰ ਕਰਾਹੇ ਆ ਗਏ, ਹੋਰ ਆ ਗਏ, ਪਰ ਜਿਹੜੀਆਂ ਆਹ ਚੀਜ਼ਾਂ ਨੇ ਹਨਾ, ਇਹ ਚੀਜ਼ਾਂ ਦਾ ਮਤਲਬ ਕਦੇ ਵੀ ਦੌਰ ਨਹੀਂ ਜਾ ਸਕਦਾ, ਇਹਨਾਂ ਦੀ ਆਪਣੀ ਵਿਲੱਖਣਤਾ ਹੈ। ਆਪਾਂ ਪਿੰਡ ਉੱਪਲੀ ਆਏ ਹੋਏ ਆਂਗੇ, ਨੇੜੇ ਬਰਨਾਲਾ ਪੈਂਦਾ ਹੈ, ਜ਼ਿਲ੍ਹਾ ਬਰਨਾਲਾ, ਪਿੰਡ ਉੱਪਲੀ, ਸੰਗਰੂਰ ਰੋਡ ਤੇ ਇਹ ਪਿੰਡ ਪੈਂਦਾ ਬਾਈ ਗਗਨ, ਹਨਾ। ਬਾਈ ਗਗਨ ਸਾਡੇ ਨਾਲ ਹੋਣਗੇ, ਇਹਨਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਕੀ ਵਿਲੱਖਣਤਾ, ਕੀ ਖਾਸੀਅਤ ਹੈ ਇਹਨਾਂ ਦੇ ਸੁਹਾਗਿਆਂ ਦੇ ਵਿੱਚ। ਸਪੈਸ਼ਲਿਸਟ ਨੇ ਬਾਈ, ਇੱਕੋ ਇੱਕ ਕੰਮ ਹੈ ਇਹਨਾਂ ਕੋਲੇ ਸੁਹਾਗਿਆਂ ਦਾ, ਇੱਕੋ ਚੀਜ਼ ਦੇ ਪੱਕੇ ਮਾਹਰ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਸਪੈਸ਼ਲਿਸਟ ਡਾਕਟਰ ਨੇ ਬਾਈ, ਹਨਾ।
ਹਾਂਜੀ ਹਾਂਜੀ
ਬਾਈ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋ ਹਨਾ, ਮਤਲਬ ਸੁਹਾਗੇ ਇੱਕ ਆਮ ਹੁੰਦੇ ਨੇਗੇ ਹਨਾ, ਬਣਾਉਂਦੇ ਨੇਗੇ, ਤੇ ਇੱਕ ਆਪਣੇ ਆਹ ਸੁਹਾਗੇ ਨੇਗੇ, ਇਹ ਫਰੇਮ ਵਾਲੇ ਸੁਹਾਗੇ ਹਨਾ, ਇਹਨਾਂ ਦਾ ਤੇ ਬਾਕੀਆਂ ਦਾ ਕੀ ਫਰਕ ਹੈਗਾ ਜਿਹੜੇ ਆਮ ਸੁਹਾਗੇ ਬਣਦੇ ਆ ਪਿੰਡਾਂ 'ਚ?
ਹਾਂਜੀ ਹਾਂਜੀ ਹਾਂਜੀ। ਇਹ ਫਰੇਮ ਵਾਲੇ ਸੁਹਾਗੇ ਵੀਰੇ। ਹਾਂਜੀ। ਜਿਹੜਾ ਤਾਂ ਵੀਰੇ ਆਮ ਸੁਹਾਗਾ ਹੁੰਦਾ ਗਾ ਬਿਨਾਂ ਫਰੇਮ ਤੋਂ, ਇੱਕ ਤਾਂ ਉਹਦਾ ਵਜਨ ਨਹੀਂ ਬਣਦਾ ਹੈਗਾ।
ਹਾਂ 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 ਠੀਕ ਹੈ ਭਰਾ,
ਇਹਦੇ ਆਪਾਂ ਇੱਕ ਟੋਟੇ ਪਾਉਣੇ ਲੱਕੜ ਦੇ, ਜਿਵੇਂ ਆਹ ਜੋੜ ਆ ਗਏ ਇੱਥੇ, ਇੱਕ ਆਹ ਜੋੜ ਆ ਗਿਆ ਜੀ।
ਠੀਕ ਹੈ। ਹੂੰ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਉੱਪਰ ਫਰੇਮ ਲੱਗ ਜਾਂਦਾ ਹੈਗਾ, ਨਾਲ ਤਾਂ ਉਹਦਾ ਵਜਨ ਬਣ ਜਾਂਦਾ ਲੱਕੜ ਦਾ, ਨਾਲੇ ਇਹਦੀ ਮਜ਼ਬੂਤੀ ਬਣ ਜਾਂਦੀ ਵਧੀਆ।
ਨੇੜਿਓਂ ਬਣਾਈ ਆ, ਨੇੜਿਓਂ। ਅੱਛਾ ਵੀ,
ਬਾਕੀ ਇਹਦੇ ਪੱਤਰਾ ਪੁੱਤਰਾ ਲੱਗਿਆ ਹੋਇਆ ਜੀ ਇੱਥੇ।
ਅੱਛਾ ਬਾਈ, ਆਹ ਦੇਖੋ ਜਿਵੇਂ ਆਹ ਚੀਜ਼ਾਂ ਲੱਗੀਆਂ ਨੇ।
ਹਾਂ, ਇਹ ਡਾਲੇ ਡੋਲੇ ਵਧੀਆ ਭੰਨੀ ਜਾਂਦੇ। ਹਾਂਜੀ ਹਾਂਜੀ
ਠੀਕ ਹੈ ਭਰਾ, ਮਤਲਬ ਕਿ ਪੂਰੀ ਮਜ਼ਬੂਤ ਚੀਜ਼ ਬਣਦੀ ਆ ਦੋਸਤੋ।
ਹਾਂਜੀ ਹਾਂਜੀ।
ਤੇ ਇੱਕ ਬਾਈ ਇਹਦੀ ਲੱਕੜ ਤੁਸੀਂ ਕਿੱਕਰ ਦੀ ਯੂਜ਼ ਕਰਦੇ ਹੋ ਹਨਾ,
ਹਾਂ, ਕਿੱਕਰ ਹੀ ਹੁੰਦੀ ਹੈ ਵੀਰੇ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਤੇ ਕਿੱਕਰ ਤੇ ਆਮ ਲੱਕੜ ਦਾ ਕੀ ਫਰਕ, ਕਿੱਕਰ ਕਿਉਂ ਵਰਤਦੇ ਹੋ?
ਕਿੱਕਰ ਵੀਰੇ ਵੱਧ ਚੱਲਦੀ ਸੁਹਾਗੇ ਚ, ਆਮ ਲੱਕੜ ਕੱਟਦੀ ਨਹੀਂ ਹੈਗੀ ਬਾਣ ਚ।
ਅੱਛਾ, ਕਿੱਕਰ ਦੀ ਲਾਈਫ ਵੱਧਦਾ ਮਤਲਬ।
ਹਾਂਜੀ, ਹਾਂ, ਕਿੱਕਰ ਦੀ ਲਾਈਫ ਵੱਧ ਹੁੰਦੀ ਹੈ ਜੀ, ਦੇਸੀ ਕਿੱਕਰ ਹੁੰਦੀ ਹੈ ਵੀਰੇ।
ਠੀਕ ਹੈ ਭਰਾ, ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇੱਕ ਗਗਨ ਬਾਈ, ਜਿਵੇਂ ਆਹ ਸੀ, ਆਹ ਆਪਣੇ ਕੋਲੇ ਬਣਿਆ ਪਿਆ ਹਨਾ ਸੁਹਾਗਾ, ਇਹਦੇ ਚ ਨੇ ਤਿੰਨ ਤੁਸੀਂ ਪਾਏ ਹੋਏ ਨੇ ਫਰੇਮ।
ਹਾਂਜੀ। ਹਾਂ, ਇਹ ਲੰਮੇ ਰਾਡ ਪਾਏ ਹੋਏ ਆ ਜੀ, ਜਿਹੜੇ ਆ ਆਰ ਪਾਰ ਨੇ ਆ ਕਾਵਲੇ ਨੇ ਜਿਹੜੇ।
ਠੀਕ ਹੈ, ਠੀਕ ਹੈ। ਆਹ ਦਿਖਾ ਦੇ ਬਈ ਨੂੰ, ਆਹ ਦੇਖੋ ਦੋਸਤੋ,
ਇਹ ਲੱਕੜ ਨੂੰ ਬੰਨ ਕੇ ਰੱਖਦੇ ਨੇਗੇ।
ਮਤਲਬ ਲੱਕੜ ਨੂੰ ਬੰਨ ਕੇ ਰੱਖਦੇ ਆ।
ਲੱਕੜ ਦੀ ਅਲਾਈਨਮੈਂਟ ਸਹੀ ਰਹਿੰਦੀ ਇਹਦੇ ਨਾਲ।
ਠੀਕ ਹੈ ਭਰਾ। ਤੇ
ਜਿਵੇਂ ਕਈ ਵਾਰੀ ਕੋਈ ਲੱਕੜ ਮਤਲਬ ਆਹ ਫਟਕ ਮੈਂ ਇੱਧਰ ਨੂੰ ਹੋ ਗਈ, ਇੱਧਰੋਂ ਢੇਲਾਂ ਕਰਕੇ ਇੱਧਰੋਂ ਨੜਕਾ ਦੋ, ਇਸ ਦੀ ਸਿੱਧੀ ਹੋ ਜੂ ਫਿਰ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇੱਕ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇਹ ਪੂਰਾ ਘਸ ਕੇ ਉਹ ਹੋਊਗਾ, ਲੱਕੜ
ਹਾਂਜੀ ਹਾਂਜੀ। ਇਹ ਉਰੇ ਤੱਕ ਲੱਕੜ ਘਸਦੀ ਹੈ ਫਰੇਮ ਨਾਲ ਜਮਾਂ ਜੀ।
ਫਰੇਮ ਤੱਕ ਘਸੂਗੀ ਇਹ।
ਹਾਂਜੀ, ਫਰੇਮ ਤੱਕ ਘਸੂ ਲੱਕੜ ਜੀ।
ਠੀਕ ਹੈ ਭਰਾ।
ਹਾਂਜੀ
ਤੇ ਇੱਕ ਅੱਜ ਕੱਲ੍ਹ ਜਿਵੇਂ ਚੱਲ ਪਏ ਬਾਈ ਗਗਨ ਸਿਸਟਮ, ਅੱਜ ਕੱਲ੍ਹ ਕੰਪਿਊਟਰ ਕਰਾਏ ਹਨਾ, ਤੇ ਕੰਪਿਊਟਰ ਨਾਲੋਂ ਇਹ ਕਿਵੇਂ ਵਧੀਆ ਜਾਂ ਕੀ ਕੀ ਇਹਦੀ ਖਾਸੀਅਤ ਆ ਉਹਦੇ ਨਾਲੋਂ?
ਹਾਂਜੀ ਹਾਂਜੀ। ਇਹ ਹੀ ਆਏ ਆ ਬਸ, ਡਲੇ ਡੋਲੇ ਵਧੀਆ ਭੰਨੀ ਜਾਂਦਾ ਜੀ ਇਹ।
ਅੱਛਾ ਅੱਛਾ, ਡਲੇ ਡੁਲੇ ਭੰਨਣ ਲਈ ਆ।
ਡਲੇ ਵਧੀਆ ਪਏ ਡਾਕਰ ਬਣ ਵਾਸਤੇ ਇਹ ਸਾਰਿਆਂ ਨੂੰ ਹੈਵੀ ਸੁਹਾਗਾ ਜੀ।
ਠੀਕ ਹੈ ਭਰਾ,
ਆਪਣੇ ਕੋਲ 11, 12, 13 ਫੁੱਟ ਤੱਕ ਸੁਹਾਗੇ ਮਿਲ ਜਾਂਦੇ ਵਧੀਆ, 14 ਹੀ ਮਿਲ ਜਾਂਦਾ ਹੈਗਾ।
ਠੀਕ ਹੈ। ਬਾਕੀ ਤੁਸੀਂ ਜਿਵੇਂ ਦਰਸ਼ਕ ਕੋਈ ਦੇਖਦਾ ਆਪਣੀ ਲੋੜ ਦੇ ਮੁਤਾਬਕ ਕਸਟਮਾਈਜ਼ ਕਰਕੇ ਜਿਵੇਂ ਮਰਜ਼ੀ ਬਣਵਾ ਸਕਦਾ ਉਹ।
ਹਾਂ, ਜਿੰਨਾ ਜਿਵੇਂ ਮਰਜ਼ੀ ਬਣਵਾ ਸਕਦਾ ਬੰਦਾ। ਹਾਂ ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਇਹ ਜਿਵੇਂ ਫਿਰ ਲੋਹਾ ਲੂਹਾ ਜਿਵੇਂ ਇਹ ਸਿਸਟਮ?
ਇਹ ਜੰਡੂ ਕੰਪਨੀ ਦਾ ਲੋਹਾ ਹੁੰਦਾ ਵੀਰੇ, ਜੰਡੂ ਕਾਮਧੇਨੂ ਦਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ 4 ਇੰਚੀ ਐਂਗਲ ਲੱਗੀ ਹੋਈ ਹੈ ਇਹਨੂੰ, 4 ਇੰਚੀ ਦੀ ਫੱਟ ਨੇਗੇ ਤੇ 12 ਇੰਚੀ ਵੀਰੇ ਉੱਚਾ ਇਹ।
ਠੀਕ ਹੈ ਜੀ, ਠੀਕ ਹੈ ਭਰਾ। ਸਾਰਾ ਇਹਨੂੰ ਰੰਗ ਵਗੈਰਾ ਕਰਕੇ ਦਿਓਗੇ, ਸ਼ਿੰਗਾਰ ਕੇ ਪੂਰਾ?
ਹਾਂਜੀ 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 ਹਾਂਜੀ।
ਠੀਕ ਹੈ ਭਰਾ।
ਇਹ ਸਾਰਿਆਂ ਨਾਲੋਂ ਹੈਵੀ ਸੁਹਾਗਾ ਸਾਡੇ ਕੋਲ 13 ਫੁੱਟ ਚ ਇਹ। ਆਪਣੇ ਕੋਲ 13 ਫੁੱਟ ਚ ਹਲਕਾ ਹੀ ਮਿਲ ਜਾਂਦਾ ਥੋੜਾ ਜਿਹਾ।
13 ਫੁੱਟ ਦਾ। ਅੱਛਾ ਭਰਾ,
ਹਾਂ, 12 ਫੁੱਟ 'ਚ ਵੀ ਮਿਲ ਜਾਂਦੇ ਨੇ ਆਪਣੇ ਕੋਲੇ।
ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਇੱਕ ਦੋਸਤੋ ਹੋਰ ਦੇਖੋ ਤੁਸੀਂ, ਮੈਨੂੰ ਐਂ ਲੱਗਦਾ ਗਾ ਕਿ ਯਾਰ ਇਹ ਬਈ ਤੁਸੀਂ ਬਣਾਉਣੇ ਹੋ, ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਬਣਦੇ ਹੋਣਗੇ, ਹਨਾ?
ਹਾਂਜੀ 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 ਹਾਂਜੀ
ਤੇ ਦੋਸਤੋ ਆਹ ਦੇਖੋ, ਆਹ ਲੱਕੜ ਵਰਤਦੇ ਹੋ ਬਾਈ ਹੈਂ?
ਹਾਂਜੀ। ਆਹ ਵੀ ਹੈ ਲੱਕੜੀ ਆਪਣੇ ਕੋਲ।
ਠੀਕ ਹੈ, ਠੀਕ ਹੈ।
ਇਹ 10 ਇੰਚੀ ਹੈ ਵੀਰੇ ਲੱਕੜ, ਇਹ 10 3.5 ਦੀ ਹੈਗੀ।
ਅੱਛਾ ਜੀ, ਸਹੀ ਗੱਲ ਆ ਭਰਾ।
ਹਾਂਜੀ ਹਾਂਜੀ
ਇਹ ਮਤਲਬ ਇਹ ਕਿੱਕਰ ਹੈਵੀ ਹੁੰਦੀ ਹੈ ਜ਼ਿਆਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ, ਠੀਕ ਹੈ, ਠੀਕ ਹੈ, ਠੀਕ ਹੈ।
ਪੂਰੀ ਠੋਸ ਲੱਕੜ ਹੁੰਦੀ ਹੈ ਵੀਰੇ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ
ਤੇ ਇਹ ਬਣ ਰਿਹਾ ਆਪਣੇ ਕੋਲੇ 13 ਫੁੱਟ ਆ ਜੀ।
ਇਹ 13 ਫੁੱਟ ਆ ਜੀ। ਇਹ ਮਤਲਬ ਘੱਟ ਚੱਲਦਾ ਥੋੜਾ ਜਿਹਾ ਆਪਣੇ, ਇਹ ਆਪਣੇ ਏਰੀਏ 'ਚ ਘੱਟ ਚੱਲਦਾ ਇੱਧਰ ਮਲੋਟ ਸਾਈਡ ਵੱਲ ਚੱਲਦਾ ਇਹ ਸੁਹਾਗਾ ਭਾਰੀ ਜਿਹੜਾ।
ਠੀਕ ਹੈ ਜੀ,
ਆਪਣੇ ਜਿਹੜਾ ਸੁਹਾਗਾ ਚੱਲਦਾ 12 ਫੁੱਟ ਸਹੀ ਚੱਲਦਾ ਜੀ।
12 ਫੁੱਟ ਆ।
ਹਾਂਜੀ, 12 ਫੁੱਟ ਆਪਣੇ ਬਾਹਰ ਥੋੜੇ ਰੇਤ ਲੈਣਾ ਨਾ, ਉਧਰ ਬਾਹਰ ਥੋੜੇ ਡਾਕਰ ਨੇ।
ਇਹ ਤੁਸੀਂ ਜਿਵੇਂ ਆਪ ਵਿਚਾਲੇ ਫਰੇਮ ਪਾਇਆ, ਦੋ ਵਾਲਾ ਵੀ ਬਣਾ ਦਿੰਦੇ ਹੋ, ਤਿੰਨ?
ਹਾਂ, ਉਹ 2 ਫੁੱਟਾ ਪਿਆ ਜੀ ਉਧਰਲੇ ਪਾਸੇ।
ਅੱਛਾ, ਇਹ ਦੋ ਵਾਲਾ ਬਣਿਆ ਹੋਇਆ ਜੀ।
ਹਾਂਜੀ, ਇਹ 2 ਫੁੱਟਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਇਹਦੇ ਵਿੱਚ ਵੀ ਕਾਵਲੇ ਪੈਣਗੇ ਲੰਬੇ ਵੀਰੇ, ਇੱਥੇ ਤਿੰਨ ਰਾੜਾਂ ਪੈਣਗੀਆਂ ਇਹਦੇ ਵਿੱਚ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ। ਤੇ ਹੋਰ ਇਹਦੀ ਕੋਈ ਖਾਸੀਅਤ ਜਿਵੇਂ ਇੱਕ ਇਹ ਤੇ ਤੁਸੀਂ ਆਪਾਂ ਨਾਲ ਕਲਿੱਪ ਲਾ ਦਿਆਂਗੇ ਦੋਸਤੋ, ਪੂਰਾ ਰੰਗ ਵਗੈਰਾ ਕਰਕੇ
ਹਾਂਜੀ ਹਾਂਜੀ। ਇਹਦਾ ਹਿੱਸਾ ਹੁੰਦਾ ਜੀ ਇਹਦਾ।
ਦੇਣਗੇ ਭਰਾ।
ਇਹ ਕਲਿੱਪ ਜੋੜ ਦਾਂਗੇ ਵਿੱਚ ਵੀ ਕਿਵੇਂ ਲੱਗਦਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ।
ਆਪਣੇ ਕੋਲ ਪਈਆਂ ਨੇ ਕਲਿੱਪਾਂ ਸਾਰੀਆਂ। ਹਾਂਜੀ
ਤੇ ਇਹਦੀ ਲਾਈਫ ਵਗੈਰਾ ਜਿਵੇਂ ਆਪਾਂ ਬਣਾ ਲਿਆ ਹਨਾ, ਕਿਸ ਹਿਸਾਬ ਨਾਲ ਇਹਦੀ ਲਾਈਫ ਵਗੈਰਾ ਚੱਲਦਾ ਇਹ?
ਹਾਂਜੀ। ਵੀਰੇ 15-20 ਸਾਲ ਦਾ ਕੋਈ ਝਾਕਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ।
ਬਸ ਇਹਨੂੰ ਆਪਦੇ ਇਹਦਾ ਆਪਦੇ ਸਿਰ ਤੇ ਹੁੰਦਾ ਵੀਰੇ ਬੰਦੇ ਸੰਦ ਰੱਖਣ ਦਾ।
ਅੱਛਾ ਅੱਛਾ,
ਜਿਵੇਂ ਹੁਣ ਆਪਾਂ ਚਲਾਉਣ ਤੋਂ ਪਹਿਲਾਂ ਇੱਕ ਵਾਰੀ ਨਟ ਨੂੰ ਕੱਸ ਲਵੇ ਇਹਦੇ, ਫਿਰ ਸਹੀ ਚੱਲੂਗਾ ਇਹ। ਲੱਕੜ ਕਈ ਵਾਰ ਸੁੱਕੀ ਗਿੱਲੀ ਹੁੰਦੀ ਨਾ, ਢਿੱਲਾ ਹੋ ਜਾਂਦਾ ਗਾ।
ਠੀਕ ਹੈ ਭਰਾ। ਇੱਕ ਇਹਦੇ ਮਤਲਬ ਪੇਂਟ ਵਗੈਰਾ ਇਹ ਤੇ ਕਰਦਾ ਰਹੇ ਹਨਾ?
ਹਾਂਜੀ, ਪ੍ਰਾਈਮਰ ਵੱਜ ਕੇ ਤੇ ਪੇਂਟ ਫੇਰ ਹੁੰਦਾ ਜੀ। ਆ ਵਿੱਚ ਵੀ ਇਹਦੇ ਪ੍ਰਾਈਮਰ ਵੱਜਿਆ ਹੋਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ
ਤੇ ਕਿੰਨੇ ਕੁ ਸੁਹਾਗੇ ਮਤਲਬ ਤੁਹਾਡੇ ਕੋਲੇ ਆਰਡਰ ਊਡਰ ਬਹੁਤ ਆਉਂਦੇ ਰਹਿੰਦੇ ਹੋਣਗੇ ਨਾ?
ਵੀਰੇ, ਆਰਡਰ ਸਾਡੇ ਕੋਲ ਵਾਧੂ ਆਉਂਦੇ ਜੀ, ਬਾਹਰੋਂ ਬਹੁਤ ਆਰਡਰ ਆਉਂਦੇ ਜੀ। ਇਹ ਆਰਡਰ ਬਾਹਰਲੀ ਨੇ ਜੀ, ਮੁੰਡੇ ਨੇ ਬਾਹਰੋਂ ਪੈਸੇ ਪਾਏ ਸੀ ਕੈਨੇਡਾ ਤੋਂ, ਤੇ ਉਹਨਾਂ ਦੇ ਭੇਜਣੇ।
ਠੀਕ ਹੈ ਜੀ। ਅੱਛਾ ਅੱਛਾ।
ਇੱਕ ਉਹ ਪੀਂਘਾ ਪਿਆ ਜੀ, ਉਹ ਫਰੇਮ ਬਣੀ ਜਾਂਦਾ ਪੀਂਘੇ ਦਾ।
ਬਾਕੀ ਬਈ ਇਹ ਸ਼ੌਂਕੀ ਬੰਦੇ ਦਾ ਕੰਮ ਆ ਨਾ, ਜਿਹਨੂੰ ਕੋਈ ਸ਼ੌਂਕ ਆ ਸੰਦਾਂ ਦਾ ਹਨਾ ਘਰੇ ਰੱਖਣ ਦਾ, ਉਹ ਬੰਦਿਆਂ ਲਈ ਇਹ ਚੀਜ਼ਾਂ ਬਣਦੀਆਂ ਨੇ ਹਨਾ ਭਰਾ?
ਹਾਂਜੀ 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 ਵੀਰੇ।
ਠੀਕ ਹੈ ਭਰਾ। ਤੇ ਆਹ ਲੋਹਾ ਵਰਤਦੇ ਹੋ ਭਰਾ ਹੈ?
ਆਹ ਲੋ ਹੈ ਜੀ।
ਦੋਸਤੋ ਆਹ ਦੇਖ ਸਕਦੇ ਹੋ ਤੁਸੀਂ, ਬਾਈਆਂ ਕੋਲੇ ਵੀ ਆਰਡਰਾਂ ਦਾ ਜਿਵੇਂ ਕਹਿੰਦੇ ਹੁੰਦੇ ਆ, ਆਰਡਰਾਂ ਦੇ ਹਿਸਾਬ ਨਾਲ ਹੀ ਮੰਗਾਉਂਦੇ ਹੋ ਤੁਸੀਂ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਮਾਲ ਮਤਲਬ ਇੰਨਾ ਤਿਆਰ ਕਰਨ ਵਾਲਾ ਇਹ।
ਆ ਤਿਆਰ ਕਰਨ ਵਾਲਾ
ਤੇ ਇੱਕ ਬਾਈ ਤੁਸੀਂ ਦੱਸ ਰਹੇ ਸੀ ਜਿਵੇਂ ਆਹ ਚੀਜ਼ ਆ ਹਨਾ, ਇਹ ਪੀਂਘਾ ਜਿਵੇਂ ਬਣਦਾ ਟਰੈਕਟਰ ਟਰੂਕਟਰ।
ਇਹ ਪੀਂਘਾ ਜੀ। ਹਾਂ, ਇਹ ਕਲਿੱਪ ਜੋੜ ਦਾਂਗੇ ਨਾਲ ਆਪਾਂ।
ਅੱਛਾ ਭਰਾ, ਇਹ ਵੀ ਤੁਸੀਂ ਬਣਾਉਣੇ ਹੋ?
ਇਹਦੇ ਵਿੱਚ ਤਿੰਨ ਡਰਮ ਡਿੱਗ ਜਾਂਦਾ ਤੇਲ ਵਾਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਹਰਾ ਹੁਰਾ ਵੱਢ ਕੇ ਲਿਆਉਣਾ ਜਾਂ ਰੇਹ ਲਿਆਉਣਾ, ਟਰਾਲੀ ਕੱਢਣ ਦੀ ਲੋੜ ਨਹੀਂ ਆਪਾਂ ਨੂੰ ਹਨਾ?
ਬਾਕੀ ਹਰਾ ਕੋਈ ਰੇਹ ਲਿਆਉਣਾਗਾ, ਟਰਾਲੀ ਕੱਢਣ ਦੀ ਜ਼ਰੂਰਤ ਨਹੀਂ, ਇਹਦੇ ਮਗਰ ਪਾ ਲਓ। ਹਾਂਜੀ ਹਾਂਜੀ।
ਤੇ ਇਹ ਭਰਾਵਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ, ਨੰਬਰ ਸਕਰੀਨ ਤੇ ਆਉਣਗੇ ਜੀ।
ਤੇ ਨੰਬਰ ਅਸੀਂ ਸਕਰੀਨ ਤੇ ਦੇਵਾਂਗੇ ਤੇ ਆਰਡਰ ਦੇ ਸਕਦੇ ਹੋਗੇ।
ਹਾਂਜੀ
ਆਰਡਰ ਬਾਈ ਜਿਵੇਂ ਤੁਹਾਨੂੰ ਦੇਤਾ ਹਨਾ, ਕਿੰਨੇ ਟਾਈਮ 'ਚ ਤਿਆਰ ਕਰਕੇ ਦੇ ਦਿੰਦੇ ਹੋ ਸਮਾਨ?
ਹਾਂਜੀ। ਉਹਦਾ ਵੀਰੇ ਮੂਹਰੇ ਜਿਵੇਂ ਹੁਣ ਸਾਡੇ ਕੋਲੇ, ਜਿਵੇਂ ਅਸੀਂ ਅੱਜ ਆਰਡਰ ਕਰੋਗੇ ਤੁਹਾਨੂੰ, ਜਿਵੇਂ ਅੱਜ ਤੋਂ ਤੁਹਾਨੂੰ 5 ਦਿਨਾਂ ਤੱਕ ਸੁਹਾਗਾ ਮਿਲ ਜੂਗਾ।
ਹੂੰ ਹੂੰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
5 ਦਿਨਾਂ 'ਚ ਮਤਲਬ?
ਅਸੀਂ 2 ਦਿਨ ਵੱਧ ਹੀ ਮੰਗ ਦਿੰਦੇ ਅਗਲੇ ਤੋਂ, ਕਈ ਵਾਰੀ ਕੋਈ ਲਾਈਟ ਦਾ ਕੱਟ ਲੱਗ ਜਾਂਦਾ, ਕੋਈ ਪਾਵਰ ਕੱਟ ਹੁੰਦਾ ਕਈ ਵਾਰੀ, ਐਂ ਚੱਕਰ ਪੈ ਜਾਂਦਾ ਗਾ।
ਹਾਂ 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 ਹਾਂ।
ਵੀ ਹੋਰ ਨਹੀਂ ਕੋਈ ਚੱਕਰ ਹੁੰਦਾ।
ਠੀਕ ਹੈ ਭਰਾ। ਇੱਕ ਬਈ ਗਗਨ ਯਾਰ, ਜਿਵੇਂ ਆਹ ਸੀ ਹਨਾ ਜੋੜ ਜੂੜ ਇਹਦੇ, ਜਿਵੇਂ ਆਹ ਆਪਾਂ ਕਰਤਾ ਹਨਾ ਵੈਲਡ, ਵੈਲਡ ਬੁਲਡ ਇਹ ਖੁੱਲਦਾ ਤਾਂ ਨਹੀਂ ਹੈ ਕਿਵੇਂ ਸਿਸਟਮ?
ਹਾਂਜੀ। ਵੀਰੇ ਇਹ ਤਾਂ ਝਾੜ ਝਾੜ ਕੇ ਲੈਣਾ ਆਈ ਹੋਈ ਹੈ, ਟੁੱਟਦਾ ਨਹੀਂ ਹੈਗਾ ਵੈਲਡਿੰਗ, ਉਹ ਵੈਲਡਿੰਗ ਹੋਈ ਜਾਂਦੀ ਉਧਰ ਉਹ।
ਅੱਛਾ ਅੱਛਾ ਭਰਾ, ਠੀਕ ਹੈ ਠੀਕ ਹੈ। ਲੋਹਾ ਤਾਂ ਤੁਹਾਡਾ ਦੇਖ ਹੀ ਰਿਹਾ ਜਿਵੇਂ ਹੈਵੀ ਆ ਪੂਰਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਇਹ ਵੱਡੇ 4x4 tractor ਵਾਸਤੇ ਜੀ ਇਹ ਸੁਹਾਗਾ ਜਿਹੜਾ ਇਹ ਹੈਗਾ।
ਠੀਕ ਹੈ ਭਰਾ, ਠੀਕ ਹੈ ਭਰਾ,
ਕਿ 12 ਫੁੱਟ ਸੁਹਾਗਾ ਹੁੰਦਾ, 10 3.5 ਦਾ ਹੁੰਦਾ ਹੈਗਾ, 4.5 ਕੁਇੰਟਲ ਵਜਨ ਚ।
ਠੀਕ ਹੈ ਜੀ, ਠੀਕ ਹੈ ਜੀ।
ਉਹ ਹਰ ਇੱਕ ਟਰੈਕਟਰ ਮਗਰ ਪੈ ਜਾਂਦਾ ਜੀ।
ਹਾਂ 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 ਹਾਂ।
ਸਾਡੇ ਕੋਲ ਵੱਧ 80% ਸੁਹਾਗਾ ਸਾਡੇ ਕੋਲ ਉਹ ਵਿਕਦਾ ਜੀ, ਉਹਦੀ ਅਸੀਂ ਕਲਿੱਪ ਜੋੜ ਦਾਂਗੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਰਾ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕੰਮ ਕਰਦੇ ਨੂੰ ਗਗਨ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ?
ਤੁਹਾਨੂੰ ਵੀਰੇ ਹੋ ਗਏ 18 19 ਸਾਲ ਇਹ ਕੰਮ ਕਰਦੇ ਨੂੰ।
18 19 ਸਾਲ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹੀ ਬਣਦੇ ਆ।
ਉਦੋਂ ਤੋਂ ਇਹ ਬਣਾ ਰਹੇ ਹੋ ਫਰੇਮ ਵਾਲੇ?
ਹਾਂਜੀ, ਉਹ ਪੁਰਾਣਾ ਫਰੇਮ ਪਿਆ ਜੀ, ਤੁਹਾਨੂੰ ਦਿਖਾ ਨਾ, 10 ਸਾਲ ਪੁਰਾਣਾ ਫਰੇਮ ਆ ਜੀ।
ਅੱਛਾ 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 ਅੱਛਾ, ਇਹ ਫਰੇਮ ਪੁਰਾਣਾ ਗਾ।
ਆਹ ਪਿਆ ਜੀ। ਹਾਂ, ਇਹ ਪੁਰਾਣਾ ਫਰੇਮ ਹੈ ਜੀ।
ਅੱਛਾ, ਇਹਦੇ ਵਿੱਚੋਂ ਸੁਹਾਗਾ ਘਸਿਆ ਹੋਇਆ ਕੱਢਿਆ ਹੋਇਆਗਾ?
ਹਾਂਜੀ ਹਾਂਜੀ ਹਾਂਜੀ। ਆਹ ਪੁਰਾਣੇ ਫੱਟ ਨੇ ਜੀ ਇਹਦੇ।
ਇਹਦਾ ਘਸਿਆ ਹੋਇਆ ਬਈ ਇਹ।
ਹਾਂ, ਇਹਦਾ ਕਸਿਆ ਮਾਲ ਆ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਵੀ ਦੇਸੀ ਕਿੱਕਰ ਦੀ ਲੱਕੜੀ ਹੈਗੀ।
ਦੇਸੀ ਕਿੱਕਰ ਹੈ, ਮਤਲਬ ਸੁਹਾਗੇ ਦੇ ਵਿੱਚ ਕਿੱਕਰ ਦੀ ਲੱਕੜ ਕਾਮਯਾਬ ਹੈ।
ਹਾਂਜੀ ਹਾਂ, ਕਿੱਕਰ ਦੀ ਹੁੰਦੀ ਹੈ ਵੀਰੇ।
ਮਤਲਬ ਆਪਣੇ ਦਰਸ਼ਕਾਂ ਲਈ ਇਹ ਵੀ ਇੱਕ ਜਾਣਕਾਰੀ ਦੀ ਗੱਲ ਹੈ ਵੀ ਜੇ ਸੁਹਾਗਾ ਵੈਸੇ ਵੀ ਬਣਾਉਣਾ ਕਿੱਕਰ ਦਾ ਬਣਾਓ।
ਹਾਂਜੀ ਹਾਂਜੀ, ਇਹ ਵੀ ਕਿਸੇ ਹੋ ਇਹ ਫਰੇਮ ਕਿਸੇ ਦਾ ਜੀ, ਇਹ ਫਿੱਟ ਕਰਨਾ ਸੀ ਇਹ। ਹਾਂਜੀ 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 ਹਾਂਜੀ। ਇਹਦੇ ਕਾਏ ਫਾਇਦੇ, ਜੋ ਲੱਕੜ ਘਸ ਜਾਂਦੀ ਹੈਗੀ, ਇਹਦੇ ਵਿੱਚ ਲੱਕੜ ਦੁਬਾਰੇ ਫਿੱਟ ਹੋ ਜਾਂਦੀ ਹੈਗੀ।
ਠੀਕ ਹੈ ਜੀ। ਹਾਂ ਹਾਂ ਹਾਂ। ਇਸੇ ਲੋਹੇ 'ਚ ਹੀ।
ਹਾਂਜੀ, ਇਸ ਲੋਹੇ 'ਚ ਹੀ ਹੋ ਜਾਂਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਮਤਲਬ ਲੋਹਾ ਤਾਂ ਜੇ ਅੱਜ ਆਪਾਂ ਲੈ ਲਿਆ ਮੰਨ ਲਾ, 20 ਸਾਲਾਂ ਹੁੰਦਾ ਦੁੱਗਣਾ ਤਿੱਗਣਾ ਰੇਟ 'ਚ ਹੋਊਗਾ ਨਾ ਇਹ ਵੀ ਚੀਜ਼।
ਹਾਂਜੀ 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 ਹਾਂ ਹਾਂ। ਹਾਂਜੀ ਹਾਂਜੀ ਹਾਂਜੀ, ਇਹ ਫਾਇਦੇ ਦੀ ਹੈ ਕੰਮ ਵੀਰੇ।
ਹਾਂ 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 ਹਾਂ। ਤੇ ਦੋਸਤੋ, ਇਹ ਸੀ ਸੁਹਾਗਿਆਂ ਬਾਰੇ ਤੁਹਾਨੂੰ ਵੀਡੀਓ ਆਪਾਂ ਦਿਖਾਈ ਹੈ ਹਨਾ ਤੁਹਾਡੇ ਲਈ। ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ, ਜਰੂਰ ਸੰਪਰਕ ਕਰਿਓ ਬਾਈ ਗਗਨ ਨਾਲ, ਪਿੰਡ ਉੱਪਲੀ। ਤੇ ਬਹੁਤ ਹੀ ਯੂਨੀਕ, ਬਹੁਤ ਹੀ ਵਧੀਆ ਕੰਮ ਹੈ। ਜਿਵੇਂ ਕਹਿੰਦੇ ਹੁੰਦੇ ਵੀ ਕਲਾ ਦਾ ਕੰਮ ਹੈ। ਕਲਾ ਬਾਈਆਂ ਕੋਲੇ ਇਹੋ ਜਿਹੀ ਕਲਾ ਤੁਹਾਨੂੰ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਹੈਗੀ ਹੈ। ਯੂਨੀਕ ਚੀਜ਼ ਹੈ। ਜਰੂਰ ਆਰਡਰ ਕਰਿਓ, ਸੰਪਰਕ ਜਰੂਰ ਕਰਿਓ। ਧੰਨਵਾਦ ਦੋਸਤੋ।